ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਇੰਦਰਜੀਤ ਸਿੰਘ ਉੱਪਲ, ਪ੍ਰਧਾਨ ਜਨ ਸੇਵਾ ਡਰਾਈਵਰ ਪਾਰਟੀ PUNJAB। ਸੋ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕੀਤੀ ਸੀਗੀ ਕਿ ਅਸੀਂ ਇੱਕ ਪਟੀਸ਼ਨ ਮਾਣਯੋਗ ਹਾਈ ਕੋਰਟ ਦੇ ਵਿੱਚ ਰਿਟ ਕਰਨ ਜਾ ਰਹੇ ਹਾਂ, ਤਾਂ ਕਿ ਸਾਨੂੰ ਇਨਸਾਫ ਮਿਲ ਸਕੇ। ਜਿਹੜੇ ਅਨਲੀਗਲ ਟਰੈਕਟਰ ਟਰਾਲੀਆਂ ਜਾਂ ਕੋਈ ਵੀ ਵਹੀਕਲ ਅਨਲੀਗਲ ਤਰੀਕੇ ਨਾਲ ਚੱਲ ਰਿਹਾ ਹੈ, ਗੁੱਡਸ ਕੈਰੇਜ ਵਾਲਾ ਸਵਾਰੀ ਨਾ ਢੋਵੇ ਔਰ ਸਵਾਰੀ ਵਾਲਾ ਵਹੀਕਲ ਹੈ ਉਹ ਗੁੱਡਸ ਕੈਰੀਅਰ ਦਾ ਕੰਮ ਨਾ ਕਰੇ, ਲੋਡਿੰਗ ਅਨਲੋਡਿੰਗ ਦਾ ਕੰਮ ਨਾ ਕਰੇ। ਸੋ ਜਿਵੇਂ ਤੁਸੀਂ ਡਾਲੇ ਵਾਰੀ ਸਾਡਾ ਸਾਥ ਦਿੱਤਾ ਸੀਗਾ, ਸਭ ਤੋਂ ਪਹਿਲਾਂ ਡਾਲੇ ਦੇ ਉੱਤੇ 2017 ਦੇ ਵਿੱਚ, 18 'ਚ ਅਸੀਂ ਰੌਲਾ ਪਾਉਣਾ ਸ਼ੁਰੂ ਕੀਤਾ। ਹੌਲੀ ਹੌਲੀ ਉਹ ਲੋਕ ਲਹਿਰ ਬਣੀ ਤੇ 2021 ਆਉਂਦਿਆਂ ਆਉਂਦਿਆਂ ਡਾਲਾ ਆਪਾਂ ਬੰਦ ਕਰਨ ਦੇ ਵਿੱਚ ਕਾਮਯਾਬ ਹੋ ਗਏ ਸੀ। ਚਲੋ, ਸਾਡੇ ਹੀ ਕੁਝ ਲੋਕਾਂ ਦੀ ਗਲਤੀ ਕਰਕੇ ਦੁਬਾਰਾ ਸ਼ੁਰੂ ਹੋ ਗਿਆ ਡਾਲਾ ਮਨਸ਼ਾਨਾ, ਜਿਨ੍ਹਾਂ ਨੂੰ ਆਪਣੇ ਭਾੜਿਆਂ ਨੂੰ ਜਾਂ ਗੱਡੀਆਂ ਭਰਨ ਨੂੰ ਲਾਲਚ ਸੀਗਾ, ਉਹ ਲਾਲਚੀ ਚੰਦ ਲੋਕਾਂ ਨੇ ਇਹਨੂੰ ਡਾਲੇ ਨੂੰ ਦੁਬਾਰਾ ਚਾਲੂ ਕਰਵਾਤਾ। ਸੋ ਮੈਂ ਹੁਣ ਅਪੀਲ ਕਰਦਾ ਹਾਂ ਕਿ ਇਸ ਲੋਕ ਲਹਿਰ ਨੂੰ ਬਣਾਉਣ ਲਈ ਤੁਸੀਂ ਸਾਡਾ ਸਾਰੇ ਜਣੇ ਸਹਿਯੋਗ ਕਰੋ, ਤਾਂ ਕਿ ਆਪਾਂ ਕੱਲ੍ਹ ਨੂੰ ਪ੍ਰਸ਼ਾਸਨ ਤੱਕ ਆਪਣੀ ਆਵਾਜ਼ ਬੁਲੰਦ ਕਰ ਸਕੀਏ ਔਰ ਸਰਕਾਰਾਂ ਤੱਕ ਆਪਣੀ ਆਵਾਜ਼ ਪਹੁੰਚਾ ਸਕੀਏ। ਆਵਾਜ਼ ਕਿਵੇਂ ਪਹੁੰਚ ਸਕਦੀ ਹੈ? ਸਾਡੀ ਵੀਡੀਓ ਅੱਗੇ ਤੋਂ ਅੱਗੇ ਜਿੰਨੀ ਵੀ ਹੋ ਸਕਦੀ ਹੈ। ਮੈਂ ਕਦੇ ਨਹੀਂ ਜਲਦੀ ਕਰੇ ਕਹਿੰਦਾ ਕਿਸੇ ਨੂੰ ਵੀ ਵੀ ਸਾਡੀਆਂ ਵੀਡੀਓ ਸ਼ੇਅਰ ਕਰੋ, ਔਰ ਨਾ ਹੀ ਕਦੇ ਅਸੀਂ ਆਪਣੇ ਸੋਸ਼ਲ ਮੀਡੀਆ ਦੇ ਪੇਜਾਂ ਦੇ ਉੱਪਰ ਧਿਆਨ ਦਿੱਤਾ। ਜੇ ਧਿਆਨ ਦੇਣ ਵਾਲੇ ਹੁੰਦੇ ਤਾਂ 2019 ਤੋਂ ਲੈ ਕੇ ਹੁਣ ਤੱਕ ਅਸੀਂ ਵੱਡੇ ਵੱਡੇ ਪੇਜ ਖੜ੍ਹੇ ਕਰ ਲੈਂਦੇ, ਵੱਡੇ ਵੱਡੇ ਚੈਨਲ ਖੜ੍ਹੇ ਕਰ ਲੈਂਦੇ, ਜਿੰਨੇ ਅਸੀਂ ਗਰਾਊਂਡ ਲੈਵਲ 'ਤੇ ਰਹਿ ਕੇ ਲੋਕਾਂ ਦੇ ਕੰਮ ਕੀਤੇ ਹੈ ਔਰ ਲੋਕਾਂ ਦੇ ਨਾਲ ਖੜ੍ਹੇ ਹਾਂ। ਸੋਸ਼ਲ ਮੀਡੀਆ 'ਤੇ ਅਸੀਂ ਇੰਨੀ ਗੌਰ ਨਹੀਂ ਕੀਤੀ ਸੀ। ਜੇ ਹੁਣ ਅਸੀਂ ਆਪਣੀ ਆਵਾਜ਼ ਪਹੁੰਚਾਉਣ ਲਈ ਪਹਿਲਾਂ ਦੂਸਰੇ ਪੇਜਾਂ ਨੂੰ ਬੇਨਤੀ ਕਰਨੀ ਪੈਂਦੀ ਹੈ, ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਇਹ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਸਰਕਾਰ ਤੱਕ ਇਹ ਮਾਮਲਾ ਪਹੁੰਚ ਸਕੇ, ਅਸੀਂ ਆਪਣੀ ਆਵਾਜ਼ ਉਠਾ ਸਕੀਏ ਔਰ ਲੋਕਾਂ ਤੱਕ, ਲੋਕਾਂ ਨੂੰ ਇਹਦਾ ਫਾਇਦਾ ਮਿਲ ਸਕੇ। ਜਿੱਥੇ ਵੀ ਲੋਕ ਲਹਿਰ ਬਣਦੀ ਆ, ਉੱਥੇ ਸਰਕਾਰ ਕਦੇ ਨਾ ਕਦੇ ਜ਼ਰੂਰ ਝੁਕਦੀ ਹੈ ਔਰ ਜ਼ਰੂਰ ਪ੍ਰਸ਼ਾਸਨ ਸੁੱਤਾ ਪਿਆ ਜਾਗਦਾ ਹੈ, ਤਾਂ ਕਿ ਆਪਾਂ ਟਰਾਲੀ ਟਰੈਕਟਰ ਜਿਹੜੇ ਕਿਸਾਨ ਦਾ ਇੱਕ ਵਹੀਕਲ ਹੈ, ਉਹ ਗੁੱਡਸ ਕੈਰੇਜ ਦਾ ਕੰਮ ਕਰ ਰਹੇ ਨੇ, ਤੀਸਰੀ ਸਟੇਟ ਤੱਕ ਮਾਲ ਲੈ ਕੇ ਜਾ ਰਹੇ ਨੇ, ਬੱਸਾਂ ਮਾਲ ਲੈ ਕੇ ਜਾ ਰਹੀਆਂ ਨੇ, ਜਿਹੜੇ ਟਰੱਕ ਨੇ ਉਹ ਸਵਾਰੀਆਂ ਲੈ ਕੇ ਚੌਥੀ ਚੌਥੀ ਸਟੇਟ ਜਾ ਰਹੇ ਨੇ ਸੰਗਤ ਲੈ ਕੇ, ਜੋ ਇਹਨੂੰ ਬੰਦ ਕਰਵਾਉਣ ਦੀ ਆਪਾਂ ਇੱਕ ਲਹਿਰ ਬਣਾ ਸਕੀਏ। ਸੋ ਸਾਡਾ ਸਾਰੇ ਜਣੇ ਸਹਿਯੋਗ ਕਰਿਓ। ਔਰ ਇਸ ਤੋਂ ਬਾਅਦ ਅਗਲੀ ਇੱਕ ਜ਼ਮੀਨੀ ਪੱਧਰ 'ਤੇ ਰਹਿ ਕੇ ਇੱਕ ਲੜਾਈ ਅਸੀਂ ਢਾਬਿਆਂ ਦੇ ਖਿਲਾਫ ਲੜਨ ਜਾ ਰਹੇ ਹਾਂ, ਜਿਹੜੇ ਢਾਬੇ ਟਰੱਕਾਂ ਵਾਲਿਆਂ ਤੋਂ ਖਾ ਕੇ ਤੇ ਰਾਤ ਨੂੰ ਡੀਜ਼ਲ ਚੋਰੀ, ਪੈਸੇ ਚੋਰੀ, ਫੋਨ ਚੋਰੀ, ਸਵੇਰੇ ਕੋਈ ਰਿਸਪੋਂਸੀਬਲ ਨਹੀਂ ਹੁੰਦਾ।
ਉਹਨਾਂ ਢਾਬਿਆਂ ਦੇ ਖਿਲਾਫ ਵੀ ਅਸੀਂ ਜ਼ਰੂਰ ਜਾਵਾਂਗੇ। ਸੋ ਮੇਰੀ ਅਪੀਲ ਹੈ ਸਾਰਿਆਂ ਨੂੰ, ਜਿਹੜਾ ਵੀ ਵੀਰ ਸਾਡੀ ਵੀਡੀਓ ਵੇਖਦਾ ਹੈ, ਉਹ ਜ਼ਰੂਰ ਤੋਂ ਜ਼ਰੂਰ ਇਹਨੂੰ ਸ਼ੇਅਰ ਕਰਿਓ, ਅੱਗੇ ਤੋਂ ਅੱਗੇ ਪਹੁੰਚਾਉਣ ਦੀ ਸਾਡੀ ਹੈਲਪ ਕਰਿਓ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ। ਜਨ ਸੇਵਾ ਡਰਾਈਵਰ ਪਾਰਟੀ ਪੰਜਾਬ ਤੋਂ ਇੰਦਰਜੀਤ ਸਿੰਘ ਉੱਪਲ।